ਬੜਾ ਜੰਗਲ ਸੀ, ਦਿਆਂ ਦਾ ਮਾਰੂ ਮੰਡਲ ਸੀ, ਛਾਂ ਛਾਂ ਕਾਲੀ ਰਾਤ ਕਰੇ,
ਜੀ ਜੀਆਂ ਦਾ ਘਾਤ ਕਰੇ। ਹੋ ਨਾ ਡੋਲੇ ਤੇਗ ਦੁਲਾਰਾ, ਨਾ ਡੋਲੇ ਕਲਗੀਆਂ ਵਾਲਾ।
ਓ ਮੱਥੇ ਉਹਦੇ ਤੇ ਨੂਰ ਟਹਿਕਦਾ, ਜਿਵੇਂ ਜੋਤ ਹੈ ਜੱਗ ਦੀ, ਸੁੱਖ ਦੁਨੀਆ ਦੇ ਸਾਰੇ ਛੱਡ ਕੇ ਹੋ ਇੱਕ ਸੇਜ ਸੂਲਾਂ ਦੀ ਫੱਬਦੀ, ਸੁੱਤਾ ਬੇਫਿਕਰਾ, ਸੁੱਤਾ ਬੇਫਿਕਰਾ।
ਹਾਂ, ਸੱਪਾਂ ਦਾ ਮਾਰੂ ਬੇਲਾ ਸੀ, ਗਿੱਦੜ ਸ਼ੇਰ ਬਘੇਲਾ ਸੀ, ਸੂਰਜ ਦਾ ਜਿਉਂ ਫੇਰਾ ਨਾ, ਚਾਨਣ ਰਾਤ ਹਨੇਰਾ ਨਾ। ਹੋ ਨਾ ਡੋਲੇ ਤੇਗ ਦੁਲਾਰਾ, ਨਾ ਡੋਲੇ ਕਲਗੀਆਂ ਵਾਲਾ।
ਓ ਡਰਦੇ ਆ ਕੇ ਪੰਛੀ ਬੈਠੇ, ਨਾ ਕੋਈ ਹਿੱਲਦੀ ਡਾਲੀ, ਬੜੇ ਜ਼ਹਿਰੀਲੇ ਬਿਸ਼ੀਅਰ ਕਾਲੇ। ਹੋ ਉੱਥੇ ਜਾਂਦੇ ਨੇ ਜ਼ਹਿਰ ਉਗਾਲੀ, ਉੱਥੇ ਖਤਰਾ ਬੜਾ, ਉੱਥੇ ਖਤਰਾ ਬੜਾ।
ਹਾਂ, ਭੂਤਾਂ ਦੀਆਂ ਟੋਲੀਆਂ ਪਾਉਣ ਛਲੇਡੇ ਬੋਲੀਆਂ, ਰਾਖਸ਼ ਮਾਰੋ ਮਾਰ ਕਰੇ, ਚਾਨਣ ਧਰਤੀ ਰੁੱਟ ਤਰੇ। ਹੋ ਨਾ ਡੋਲੇ ਤੇਗ ਦੁਲਾਰਾ, ਨਾ ਡੋਲੇ ਕਲਗੀਆਂ ਵਾਲਾ।
ਫਿਰ ਉੱਥੇ ਵਗ ਸੂਰਾਂ ਦਾ ਈ ਓ ਵਗ ਸੂਰਾਂ ਦਾ, ਰਿੱਛਾਂ ਦਾ ਭੰਗੜਾ, ਹਾਥੀ ਫਿਰਦੇ ਵੇਰੇ, ਹੋਣ ਸਜਾ ਕੇ ਉੱਲੂ ਉਸ ਥਾਂ। ਹੋ ਪਈਆ ਰਾਤ ਦੁਪਹਿਰੇ, ਵਣ ਸੰਘਣਾ ਬੜਾ, ਵਣ ਸੰਘਣਾ ਬੜਾ।
ਹਾਂ, ਸਿਰ ਤੇ ਸੋਹਣਾ ਤਾਜ ਨਹੀਂ, ਹੱਥ ਤੇ ਸੋਹਣਾ ਬਾਜ ਨਹੀਂ, ਸਾਥੀ ਪੰਜ ਪਿਆਰੇ ਨਾ, ਦਿਲ ਦੇ ਟੁਕੜੇ ਚਾਰੇ ਨਾ।
ਹੋ ਨਾ ਡੋਲੇ ਤੇਗ ਦੁਲਾਰਾ, ਨਾ ਡੋਲੇ ਕਲਗੀਆਂ ਵਾਲਾ।
ਹਾਂ, ਬੇਪਰਵਾਹੀ ਨੂਰੀ ਇਲਾਹੀ ਮਾਹੀ ਜੋ ਨੀਲੇ ਵਾਲੇ, ਦਬਕਾ ਹੀ ਪੈਰਾਂ ਵਿੱਚ ਵੱਜਦੀ ਹੋ, ਉਦੋਂ ਰੋ ਰੋ ਪੈਂਦੇ ਛਾਲੇ, ਤਾਂ ਵੀ ਚਾਲ ਗੁਰਾਂ ਦੀ, ਤਾਂ ਵੀ ਚਾਲ ਗੁਰਾਂ ਦੀ।
ਏ ਪੈਰੀਂ ਉਹਦੇ ਜੋੜਾ ਨਾ, ਤੇ ਹੇਠਾਂ ਨੀਲਾ ਘੋੜਾ ਨਾ।
ਇਹ ਮਾਛੀਵਾੜੇ ਵਿੱਚ ਸੁੱਤਿਆ ਜਾਗ ਤੇ ਸਹੀ, ਇਹ ਕੀ ਸੋਹਣਿਆ ਖੇਲ ਰਚਾ ਬੈਠਾ।
ਏ ਕਿੱਥੇ ਮਾਤ ਗੁਜਰੀ, ਕਿੱਥੇ ਲਾਲ ਚਾਰੇ, ਲਾਲ ਚਾਰੇ, ਇਹ ਪੰਜ ਪਿਆਰੇ ਵੀ ਦਿਲੋਂ ਭੁਲਾ ਬੈਠਾ।
ਉਹ ਵਾਗ ਨੀਲੇ ਦੀ ਕਿਧਰ ਨੂੰ ਮੋੜ ਕੇ ਤੇ ਪੰਜ ਪਿਆਰੇ ਵੀ ਦਿਲੋਂ ਭੁਲਾ ਬੈਠਾ। ਇਹ ਤਖਤ ਛੱਡ ਕੇ ਪੁਰੀ ਆਨੰਦ ਵਾਲਾ।